ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਤੇ ਜੀ।
ਉੱਥੇ ਖੜ ਗਈ ਮੈਂ ਤੈਨੂੰ ਸ਼ਹਿਰ ਦਵਾਈ
ਅੱਜ ਦੀ ਵੀਡੀਓ ਵਿੱਚ ਆਪਾਂ ਦੋ ਤਾਜ਼ੀਆਂ ਸੂਈਆਂ ਵਹਿੜਾਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਬਾਪੂ ਤੋਂ ਡਿਟੇਲ।
ਕਿਸੇ ਦੇ ਮੈਂ ਧਾਰਾ ਮਾਰਿਆ।
ਅੱਜ ਬਾਪੂ। ਬਾਪੂ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ? ਵਧੀਆ ਵਧੀਆ ਚੱਲਦਾ ਕੰਮ ਕਾਰ?
ਵਧੀਆ ਜੀ ਵਧੀਆ। ਹਾਂਜੀ, ਹੁਣ ਚਲਾਇਆ ਬਸ ਦਾਣੇ ਦੂਣੇ ਜੀ ਕੱਢ ਕੇ।
ਠੀਕ ਆ।
ਹਾਂ, ਨਾਮ ਮੰਦਰ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਭਦੌੜ, ਕੰਡਾ ਬੰਨਾ, ਨੈਣੇ ਵਾਲਾ, ਜੰਗੀ ਵਾਲੇ ਪਿੰਡ ਦੇ ਸੰਨ ਚ।
ਨਾਮ ਤੇ ਐਡਰੈਸ ਬੋਲ। ਠੀਕ ਹੈ ਜੀ। ਨੇੜੇ ਪਿੰਡ ਮੋਬਾਈਲ ਨੰਬਰ ਬੋਲ।
9855733600।
ਇਹ ਬਾਪੂ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਪੂ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ?
ਦੂਜਾ ਸੂਆ ਜੀ, ਕੱਲ ਰਾਤ ਸੂਈ ਹੈ।
ਅੱਛਾ,
ਨਾੜਗਾ ਦਿਖਾ ਦਿਓ ਮਾੜਾ ਜਿਹਾ।
ਨਾੜੂਆ ਨਾਲ ਆ। ਬੱਚਾ ਕੀ ਹੈ?
ਹਾਂ, ਨਾੜਗਾ ਨਾਲ ਹੀ ਹੈ ਬੱਸਾ।
ਬੱਚਾ ਕੀ ਹੈ? ਬੱਚਾ, ਠੀਕ ਆ। ਬੱਚਾ ਬਾਈ, ਬੱਚਾ ਨਾੜੂਆ ਨਾਲ ਆ ਤੇ ਕੱਦ ਵੱਡ ਪੂਰਾ ਚੰਗਾ, ਰਾਜੀ ਰੂਜੀ ਫੁੱਲ।
ਹਾਂ, ਕੱਦ ਤਾਂ ਮੇਰੇ ਮਨ 6 ਫੁੱਟ ਕੱਦ ਦਾ, ਦੇਖ ਲਓ।
ਲੈ ਬਾਈ, 6 ਫੁੱਟ ਬਾਪੂ ਦਾ ਕੱਦ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਅਡਰ ਬੜਾ ਚੰਗਾ ਤਿਆਰ ਕਰਿਆ ਹਨਾ।
ਧਾਰਾ ਮਾਰ ਦੇ ਕਿ ਮਗਰੋਂ
ਮਾਰ ਦਿਓ, ਕੋਈ ਚੱਕਰ ਨਹੀਂ ਹੈ। ਅਡਰ ਦੇਖੋ ਬਈ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਗੁਲਾਬੀ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਨਾੜਾਂ ਨੂੜਾਂ ਬਹੁਤ ਚੰਗੀਆਂ।
ਧਾਰਾ ਪਹਿਲਾਂ ਹੀ ਮਾਰ ਦਿੰਦੇ ਤੋਰ ਤਾਂ।
ਲੈ ਚਬਾਈ ਵੀ ਬਾਪੂ ਦਾ ਧਾਰਾ ਮਾਰ ਲੈ।
ਬਾਹਲੀ ਚੰਗੀ ਚ ਪਾਇਆ, ਗਰੰਟੀ ਹੈ।
ਚਬਾਈ ਦੇਖੋ ਬਾਈ, ਕਿਆ ਬਾਤ ਆ ਹਨਾ ਚਬਾਈ। ਚਬਾਈ ਵਾਕਈ ਚੰਗੀ ਆ ਬਾਈ। ਲੈ ਲੈ ਚਬਾਈ ਬਹੁਤ ਚੰਗੀ ਆ, ਨਾੜਾਂ ਨੂੜਾਂ ਅਡਰ ਤੇ ਦੇਖੋ ਬਾਈ, ਕਿਆ ਬਾਤ ਆ। ਬਹੁਤ ਠੀਕ ਆ ਬਾਪੂ, ਧਾਰ ਧੂਰ ਪੂਰੀ ਚੰਗੀ ਆ।
ਬਾਹਲੀ ਚੰਗੀ, ਆਪਣੀ ਗਰੰਟੀ ਹੈ ਚਬਾਈ ਚਬੂਈ ਤਾਂ।
ਕੱਲਾ ਕੱਲਾ ਥਣ, ਚਾਰੇ ਥਣ ਲੈ ਨਿਖੜਵੇਂ ਪੂਰੇ ਗੈਪ ਤੇ, ਮੁੱਠੀ ਵਾਲਾ ਥਣ, ਨਾੜਾਂ ਨੂੜਾਂ ਫੁੱਲ ਆ। ਕਿੰਨੇ ਬੋਲੇ ਤੇ ਆ ਹੁਣ?
ਇੱਧਰ ਬਾਈ ਹੁਣ 14 ਕਿਲੋ ਆ, ਕੱਲ ਰਾਤ ਸੂਈ ਹੈ, 14 ਸਟਾਰਟ ਤੋਂ ਆ, 14 ਤੋਂ ਦੇਊ 25 ਦੇ ਆਸੇ ਪਾਸੇ, 20 ਤੋਂ ਬਾਹਰ ਦੇਊ।
ਠੀਕ ਆ, ਚਲ। 14 ਲੀਟਰ ਤੋਂ ਬਾਪੂ ਕਹਿੰਦਾ ਸਟਾਰਟ ਹੋਈ ਆ ਤੇ ਦੁੱਧ ਪਾ ਦੂ 25-26 ਬਾਪੂ ਕਹਿੰਦਾ।
ਹਾਂ, ਬਾਹਰ ਇਹ ਗੋਲੇ ਵਰਗੀ ਬਹਿੜ ਆਏ ਨਹੀਂ ਵੀ ਲਿੱਸੀ ਰਾਮੀ ਹੈ।
ਕੱਦ ਵੱਡ ਅਡਰ ਦੇਖੋ ਬਈ, ਅਡਰ ਦੀ ਕੁਆਲਿਟੀ ਬੜੀ ਚੰਗੀ ਆ ਹਨਾ। ਖੋਲ ਲਾ, ਤੋਰ ਕੇ ਦਿਖਾ ਦੇ।
ਤੋਰ ਲਈ
ਪਿੱਠ ਪੁੜਾ ਬਹੁਤ ਚੰਗਾ, ਕੱਦ ਵੱਡ ਤੇ ਬਾਕੀ ਬਰੀਡ ਬਹੁਤ ਚੰਗੀ ਆ।
ਐ ਹੌਲੀ ਹੌਲੀ ਉੱਪਰ ਹੌਲੀ ਐ
ਗਰਮੀ ਨੇ ਬਿਲਕੁਲ ਨਹੀਂ ਮੰਨਣੀ ਤੇ ਫੈਂਟ ਆ ਜਿਹੜੀ ਕਰਮ ਵਾਲੀ ਦੀ ਬਹੁਤ ਚੰਗੀ ਆ।
ਨੇੜੇ ਨੂੰ
ਤੋਰਾ ਤਾਰਾ ਚੈੱਕ ਕਰੋ ਬੈਠ ਦਾ ਬਈ, ਕਮਾਲ ਆ। ਤੋਰਾ ਤਾਰਾ ਚੈੱਕ ਕਰੋ ਬਈ ਬੈਠ ਦਾ। ਲੈ ਤੋਰਾ ਤਾਰਾ ਬਹੁਤ ਚੰਗਾ।
ਉਹ ਤੇਰਾ
ਕਿਆ ਬਾਤ ਆ। ਮੋੜ ਲਿਆ ਬਾਈ। ਤੋਰਾ ਤਾਰਾ ਇੱਕ ਨੰਬਰ ਆ, ਪ੍ਰਿੰਟ ਪ੍ਰੁੰਟ ਰਾਜੀ ਰੂਜੀ ਫੁੱਲ ਆ, ਸਮੀ ਪਲੀ ਆ ਫੁੱਲ ਬਈ ਤੇ ਦੁੱਧ ਵੀ ਚੰਗਾ ਪਾ ਦੂ, ਸੂਈ ਸਵਾਈ।
ਚੱਲ ਕੋਈ ਨਾ,
ਮੁੱਲ ਕੀ ਆ ਬਾਪੂ ਇਹਦਾ?
ਮੁੱਲ ਫੋਨ ਤੇ ਦੱਸਾਂਗੇ।
ਜਾਇਜ਼ ਹੀ?
ਹਾਂ ਜੀ ਹਾਂ,
ਠੀਕ ਆ, ਮੁੱਲ ਇਹਦਾ ਫੋਨ ਤੇ ਹੋਊ। ਮੁੱਲ ਬਾਪੂ ਕਹਿੰਦਾ ਬਿਲਕੁਲ ਜਾਇਜ਼ ਰੱਖਾਂਗੇ ਬੈਡ ਦੇ ਹਿਸਾਬ ਨਾਲ। ਚੰਗੀ ਆ, ਥਣ ਹਵਾਨਾ ਬਹੁਤ ਚੰਗਾ, ਨਾੜਾਂ ਨੂੜਾਂ ਫੁੱਲ ਚੰਗੀਆਂ ਨੇ ਬਈ, ਯਾਦ ਬਰੀਡ ਵੀ ਫੁੱਲ ਚੰਗੀ ਆ।
ਸਮਾਰ ਕੇ ਦਿਖਾ ਦਿਓ।
ਹਾਂ ਦਿਖਾਤੀ ਬਾਪੂ। ਅੱਗੇ ਬਾਪੂ 2 ਨੰਬਰ, ਕਿਹੜਾ ਸੂਆ ਸੂਈ ਆ?
ਐਂ ਲਿਆ ਕਰ ਕੱਚੇ, ਐ ਮੁੜਿਆ ਕਰ ਉੱਥੋਂ ਦੀ
ਕਿਹੜਾ ਸੂਆ?
ਸੂਆ ਦੂਜਾ ਜੀ, ਇਹਦੇ ਮਗਰ ਵੱਛੀ ਹੈ, ਇਹਨੂੰ ਚੌਥਾ ਪੰਜਵਾਂ ਦਿਨ ਸੂਈ ਨੂੰ।
ਠੀਕ ਆ, ਬੱਚਾ ਵੱਛੀ ਆ?
ਹਾਂ, ਵੱਛੀ ਹੈ ਜੀ।
ਵੱਛੀ ਬਹੁਤ ਚੰਗੀ ਆ ਨਾ?
ਹਾਂ ਜੀ, ਵੱਛੀ ਵਧੀਆ।
ਠੀਕ ਆ, ਕਿੰਨੇ ਕੁ ਬੌਲੇ ਤੇ ਹੁਣ?
ਹੁਣ ਜੀ ਹੈਗਾ 13-14 ਲੀਟਰ।
ਠੀਕ ਆ। ਅਡਰ ਦੇਖੋ ਬਾਈ, ਅਡਰ ਬਹੁਤ ਚੰਗਾ, ਥਣ ਬਹੁਤ ਚੰਗਾ।
ਮਗਰ ਧਾਰਾਂ ਧੂਰਾਂ ਮਾਰ ਕੇ ਦਿਖਾਉਣੀ।
ਹਾਂ, ਮਾਰ ਦੇ ਧਾਰਾਂ, ਕੋਈ ਚੱਕਰ ਨਹੀਂ। ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਬੱਚਾ ਬਾਈ ਮਗਰ ਵੱਛੀ, ਵੱਛੀ ਵੀ ਕੁਆਲਿਟੀ ਵਾਲੀ ਆ। ਕੱਦ ਵੱਡ ਵੀ ਵੜਦਾ ਚੰਗਾ। ਅਡਰ ਦੇਖੋ ਬਾਈ, ਅਡਰ ਬੜਾ ਚੰਗਾ ਗਾ ਹਨਾ। ਥਣ ਲੇਵਾ ਵੀ ਕਮਾਲ।
ਲਓ, ਧਾਰਾਂ ਧੂਰਾਂ ਮਾਰ ਕੇ ਡਾਕਟਰ ਦਿਖਾ।
ਧਾਰਾਂ ਮਾਰ ਦੇ ਬਾਪੂ, ਕੋਈ ਚੱਕਰ ਨਹੀਂ। ਲੈ, ਚਵਾਈ ਬਹੁਤ ਚੰਗੀ ਹੈ ਨਾ?
ਬਾਹਲੀ ਚੰਗੀ ਹੈ ਜੀ। ਲਓ ਜੀ।
ਚਵਾਈ ਇਹਦੀ ਵੀ ਬਾਈ ਚੰਗੀ ਹੈ ਲੈ। ਠੀਕ ਆ।
ਲਓ ਜੀ।
ਕਿਆ ਬਾਤ ਹੈ ਚਵਾਈ ਹੈ ਨਾ। ਬਸ ਠੀਕ ਆ ਬਾਪੂ, ਓਕੇ ਆ ਬਾਈ।
ਸੀਲ ਸੂਲ ਕੋਈ ਨਿਆਣਾ ਪਾਓ ਦੋਨਾਂ ਦੇ, ਚਾਹੇ ਨਾ ਪਾਓ।
ਠੀਕ ਆ, ਕੋਈ ਚੱਕਰ ਹੀ ਨਹੀਂ ਹਨਾ।
ਹਾਂ ਜੀ ਹਾਂ।
ਠੀਕ ਆ, ਖੋਲ ਦੇ ਬਾਈ, ਮਾੜੀ ਤੋਰ ਕੇ ਦਿਖਾ ਦੇ। ਜਾਤ ਬਰੀਡ ਇਹ ਵੀ ਚੰਗੀ ਆ, ਗਰਮੀ ਇਹਨੇ ਵੀ ਨਹੀਂ ਮੰਨਣੀ ਤੇ ਫੈਟ ਇਹਦੀ ਵੀ ਚੰਗੀ ਹੋਊਗੀ।
ਹੌਲੀ, ਹੌਲੀ।
ਤੋਰਾ ਤਾਰਾ ਚੰਗਾ, ਅਡਰ ਵੀ ਚੰਗਾ ਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਆ ਬਾਈ। ਮੁੱਲ ਇਹਦਾ ਵੀ ਫੋਨ ਤੇ ਹੋਊ?
ਹਾਂ ਜੀ, ਫੋਨ ਤੇ ਹੀ ਕਰ ਦੇਂਗੇ ਮੁੱਲ।
ਜਾਇਜ਼ ਜੀ।
ਹੌਲੀ ਹੌਲੀ।
ਮੁੱਲ ਇਹਦਾ ਵੀ ਫੋਨ ਤੇ ਹੋਊਗਾ, ਮੁੱਲ ਬਿਲਕੁਲ ਜਾਇਜ਼ ਹੋਊਗਾ। ਤੋਰੇ ਤਾਰੇ ਦੀ ਚੰਗੀ ਆ ਬੈੜ, ਅਡਰ ਉਡਰ ਕਮਾਲ ਆ, ਥਣ ਹਵਾਨਾ ਵੀ ਚੰਗਾ। ਬੱਚਾ ਬਾਈ ਇਹਦੇ ਮਗਰ ਵੱਛੀ ਆ, ਵੱਛੀ ਵੀ ਚੰਗੀ ਆ। ਨਗ ਬਾਪੂ ਕੋਲੇ ਦੋ ਸੀ, ਦੋਨੇ ਦਿਖਾ ਤੇ, ਦੋਨੇ ਤਾਜ਼ੇ ਸੂਏ ਵੇ ਬਾਈ। ਤੇ ਕਿਸੇ ਵੀਰ ਨੂੰ ਕੋਈ ਵੀ ਪਸੰਦ
ਸਵਾਰ ਕੇ ਜੀ ਨੇੜੇ ਲਾ ਕੇ ਦਿਖਾ ਦੇ ਦੇ।
ਦਿਖਾ ਦੇ ਬਾਪੂ। ਲੈ ਲੇਵਾ ਲੂਵਾ ਬਾਈ ਬਹੁਤ ਚੰਗਾ, ਥਣ ਥੁਣ ਬਹੁਤ ਚੰਗਾ ਬਾਪੂ ਨੇ ਦਿਖਾ ਦੇ ਨੇੜੇ ਤੋਂ, ਥਣ ਦਾ ਕੁਆਲਿਟੀ ਚੰਗੀ ਹੈ। ਤੇ ਧੰਨਵਾਦ ਬਾਈ।